ਪਿਆਰੇ ਸਰੋਤਿਓ, ਅੱਜ ਬਹੁਤ ਪਿਆਰਾ ਕਵੀ ਦਰਬਾਰ ਲੈ ਕੇ ਜਲੰਧਰ Doordarshan ਤੁਹਾਡੇ ਰੂਬਰੂ ਹੋ ਰਿਹਾ ਹੈ ਔਰ ਮੇਰੇ ਨਾਲ ਬੈਠੇ ਨੇ ਮੇਰੇ ਸਾਥੀ ਡਾਕਟਰ ਉਮਿੰਦਰ ਜੌਹਲ, ਜੋ ਕਿ ਦੁਆਬਾ ਕਾਲਜ ਜਲੰਧਰ ਵਿਖੇ ਬੜੇ ਲੰਮੇ ਸਮੇਂ ਤੋਂ ਮੁਖੀ ਪੰਜਾਬੀ ਵਿਭਾਗ ਦੀ ਸੇਵਾ ਨਿਭਾ ਰਹੇ ਨੇ ਔਰ ਪੰਜ ਸਾਹਿਤਕ ਕਿਤਾਬਾਂ ਇਹਨਾਂ ਨੇ ਮਾਂ ਬੋਲੀ ਪੰਜਾਬੀ ਦੀ ਝੋਲੀ ਪਾਈਆਂ ਨੇ। ਪਾਠ ਭਾਸ਼ਾ ਵਿਗਿਆਨ, ਸਮੀਖਿਆ ਸੰਵਾਦ, ਰੁਕੇ ਹੋਏ ਪਲ, ਸਦੀਆਂ ਦਾ ਤਪ ਅਤੇ ਸਵੈਨਾਮਾ। ਔਰ ਇਹਨਾਂ ਦੇ ਨਾਲ ਮੇਰੇ ਨਾਲ ਬੈਠੇ ਨੇ ਅਮਰਜੀਤ ਕੌਰ ਅਮਰ, ਇਹ ਪਿੰਡ ਭਾਮ ਜ਼ਿਲ੍ਹਾ ਹੁਸ਼ਿਆਰਪੁਰ ਤੋਂ ਨੇ। ਬਹੁਤ ਪਿਆਰੀ ਗਜ਼ਲ ਲਿਖਦੇ ਨੇ। ਤਿੰਨ ਗਜ਼ਲ ਸੰਗ੍ਰਹਿ, ਇੱਕ ਸੰਪਾਦਿਤ ਕੀਤਾ ਹੈ ਕਾਵਿ ਸੰਗ੍ਰਹਿ ਔਰ ਇੱਕ ਕਾਵਿ ਸੰਗ੍ਰਹਿ ਇਹਨਾਂ ਦਾ ਮੌਲਿਕ ਹੈ। ਅਮਰਜੀਤ ਅਮਰ ਜੀ ਵੀ ਤੁਹਾਡੇ ਰੂਬਰੂ ਹੋਣਗੇ। ਔਰ ਤੀਸਰੇ ਸ਼ਾਇਰ ਨੇ ਅਨੀ ਕਾਠਗੜ੍ਹ, ਜੋ ਕਿ ਰੋਪੜ ਤੋਂ ਆਏ ਨੇ, ਬਹੁਤ ਪਿਆਰੀ ਸ਼ਾਇਰੀ ਕਰਦੇ ਨੇ। ਤੇ ਮੈਂ ਤੁਹਾਡਾ ਕੰਵਰ ਇਕਬਾਲ ਸਿੰਘ ਕਪੂਰਥਲੇ ਤੋਂ, ਮੈਂ ਪੰਜਾਬੀ ਸ਼ਾਇਰੀ ਦੇ ਵਿੱਚ ਗੀਤਕਾਰੀ ਤੇ ਨਜ਼ਮ ਨੂੰ ਇਸ਼ਟ ਮੰਨ ਕੇ ਤੁਹਾਡੇ ਰੂਬਰੂ ਹੋਵਾਂਗਾ। ਔਰ ਹੁਣ ਮੈਂ ਦਾਵਤੇ ਸੁਖਨ ਦੇ ਰਿਹਾ ਸਾਡੀ ਬਹੁਤ ਹੀ ਮਾਣਮੱਤੀ ਕਵਿੱਤਰੀ ਅਮਰਜੀਤ ਕੌਰ ਅਮਰ ਇੱਕ ਗਜ਼ਲ ਦੇ ਨਾਲ ਤੁਹਾਡੇ ਰੂਬਰੂ ਹੋਣਗੇ। ਅਮਰ ਜੀ, ਪੇਸ਼ ਕਰੋ।
ਜੀ, ਬਹੁਤ ਸ਼ੁਕਰੀਆ ਜੀ। ਇੱਕ ਗਜ਼ਲ ਦੇ ਚੰਦ ਸ਼ੇਅਰ ਔਰ ਇੱਕ ਗਜ਼ਲ ਕਹੂੰਗੀ ਮੈਂ ਕਿ ਬਚਾ ਕੇ ਖਾਬ ਨੂੰ ਰੱਖਿਆ, ਖਵਾਇਸ਼ ਨੂੰ ਸੁਲਾਇਆ ਹੈ।
ਇਰਸ਼ਾਦ। ਹੂੰ
ਬਹੁਤ ਅੱਛਾ।
ਬਚਾ ਕੇ ਖਾਬ ਨੂੰ ਰੱਖਿਆ, ਖਵਾਹਿਸ਼ ਨੂੰ ਸੁਲਾਇਆ ਹੈ। ਮੈਂ ਆਪਣੇ ਆਪ ਨੂੰ ਕੁਝ ਇਸ ਤਰ੍ਹਾਂ ਜੀਣਾ ਸਿਖਾਇਆ ਹੈ।
ਬਹੁਤ ਅੱਛੇ, ਬਹੁਤ ਅੱਛੇ। ਮੈਂ ਆਪਣੇ ਆਪ ਨੂੰ ਕੁਝ ਇਸ ਤਰ੍ਹਾਂ ਜੀਣਾ
ਸਿਖਾਇਆ ਹੈ।
ਬਹੁਤ ਵਧੀਆ ਜੀ।
ਬਹੁਤ ਵਧੀਆ।
ਜਦੋਂ ਸਾਜ਼ਿਸ਼ ਹਨੇਰੇ ਦੀ ਖਿਲਾਰੇ ਬੀਜ ਰਾਹਾਂ ਵਿੱਚ, ਜਦੋਂ ਸਾਜ਼ਿਸ਼ ਹਨੇਰੇ ਦੀ ਖਿਲਾਰੇ ਬੀਜ ਰਾਹਾਂ ਵਿੱਚ, ਕਿਰਨ ਇੱਕ ਹੌਸਲੇ ਦੀ ਲੈ ਕੇ ਫਿਰ ਚਾਨਣ ਉਗਾਇਆ ਹੈ।
ਹੂੰ ਵਾਹ।
ਔਰ ਸ਼ੇਅਰ ਹੈ ਕਿ ਉਹ ਦੇਵੇ ਕੈਦ ਪਿੰਜਰੇ ਦੀ, ਉਹ ਦੇਵੇ ਕੈਦ ਪਿੰਜਰੇ ਦੀ, ਕਦੋਂ ਮੈਂ ਈਨ ਹੈ ਮੰਨੀ।
ਵਾਹ।
ਬਹੁਤ ਅੱਛੇ, ਬਹੁਤ
ਮੈਂ ਆਪਣੀ ਸੋਚ ਦਾ ਪੰਛੀ ਸਦਾ ਅੰਬਰੀਂ ਉਡਾਇਆ ਹੈ।
ਬਹੁਤ ਹੀ ਵਧੀਆ।
ਔਰ ਸਗੋਂ ਮੈਂ ਵਾਂਗ ਸੂਰਜ ਦੇ ਉਦੋਂ ਫਿਰ ਹੋਰ ਚਮਕੀ ਹਾਂ।
ਹੂੰ
ਸਗੋਂ ਮੈਂ ਵਾਂਗ ਸੂਰਜ ਦੇ ਉਦੋਂ ਫਿਰ ਹੋਰ ਚਮਕੀ ਹਾਂ, ਜਦੋਂ ਹਸਤੀ ਮੇਰੀ ਨੂੰ ਤੂੰ ਕਦੇ ਜੜ ਤੋਂ ਮੁਕਾਇਆ ਹੈ।
ਬਹੁਤ ਅੱਛਾ।
ਜਦੋਂ ਹਸਤੀ ਮੇਰੀ ਨੂੰ ਤੂੰ ਕਦੇ ਜੜ ਤੋਂ ਮੁਕਾਇਆ ਹੈ। ਔਰ ਇੱਕ ਗਜ਼ਲ ਹੋਰ ਕਵਾਂਗੀ।
ਇਰਸ਼ਾਦ।
ਕਿ ਮੋਹ ਪਿਆਰ ਤੋਂ ਸੱਖਣਾ ਦਿਸਦਾ ਹੈ ਸੰਸਾਰ, ਮੋਹ ਪਿਆਰ ਤੋਂ ਸੱਖਣਾ ਦਿਸਦਾ ਹੈ ਸੰਸਾਰ, ਸਭ ਦੀ ਰੂਹ ਤੇ ਲੱਗ ਰਿਹਾ ਡਾਢਾ ਕੋਈ ਭਾਰ।
ਹੂੰ
ਬਹੁਤ ਅੱਛਾ, ਬਹੁਤ ਹੀ ਵਧੀਆ।
ਬਹੁਤ ਸ਼ੁਕਰੀਆ ਜੀ। ਔਰ ਸ਼ੇਅਰ ਹੈ ਇਕਬਾਲ ਸਰ ਕਿ ਵਾਂਗ ਦੁਕਾਨਾਂ ਘਰ ਸਜੇ ਬੁਝੇ ਦਿਲਾਂ ਦੇ ਦੁਆਰ, ਵਾਂਗ ਦੁਕਾਨਾਂ ਘਰ ਸਜੇ ਬੁਝੇ ਦਿਲਾਂ ਦੇ ਦੁਆਰ,
ਹੂੰ ਵਾਹ।
ਬਹੁਤ ਅੱਛਾ।
ਘਰ ਦੀ ਚੌਖਟ ਕਿੰਜ ਵੜਾਂ, ਘਰ ਵਿੱਚ ਦਿਸਣ ਬਾਜ਼ਾਰ।
ਵਾਹ ਵਾਹ,
ਬਹੁਤ ਅੱਛੇ, ਬਹੁਤ ਅੱਛੇ।
ਬਹੁਤ ਸ਼ੁਕਰੀਆ।
ਦੁਬਾਰਾ ਸੁਣਨਾ।
ਮੁਕਰਰ।
ਜੀ। ਵਾਂਗ ਦੁਕਾਨਾਂ ਘਰ ਸਜੇ, ਬੁਝੇ ਦਿਲਾਂ ਦੇ ਦਵਾਰ, ਘਰ ਦੀ ਚੌਖਟ ਕਿੰਜ ਵੜਾਂ, ਘਰ ਵਿੱਚ ਦਿਸਣ ਬਾਜ਼ਾਰ।
ਬਹੁਤ ਅੱਛੇ, ਬਹੁਤ ਹੀ।
ਔਰ ਉਮਿੰਦਰ ਸਰ, ਰੰਗ ਮੰਚ ਤੇ ਖੇਡਦੇ
ਹਾਂਜੀ।
ਹੂੰ
ਅਸਲੀ ਜ਼ਿੰਦਗੀ ਵਾਂਗ।
ਵਾਹ।
ਬਹੁਤ ਅੱਛੇ।
ਰੰਗ ਮੰਚ ਤੇ ਖੇਡਦੇ ਅਸਲੀ ਜ਼ਿੰਦਗੀ ਵਾਂਗ, ਜੀਵਨ ਦੇ ਸ਼ੋਅ ਵਿੱਚ ਨੇ ਝੂਠੇ ਸਭ ਕਿਰਦਾਰ।
ਅਸਲੀ ਜ਼ਿੰਦਗੀ ਵਾਂਗ।
ਬਹੁਤ ਵਧੀਆ ਅਮਰ ਜੀ।
ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ।
ਬਹੁਤ ਹੀ ਵਧੀਆ, ਵਧੀਆ, ਬਹੁਤ ਹੀ
ਔਰ ਅਨਿਲ ਸਰ ਕਿ ਹਰ ਸ਼ੈ ਹਰ ਕਿਰਦਾਰ ਵਿੱਚ ਪ੍ਰਦੂਸ਼ਣ ਦਾ ਜ਼ੋਰ।
ਹੂੰ ਵਾਹ।
ਹਰ ਸ਼ੈ ਹਰ ਕਿਰਦਾਰ ਵਿੱਚ ਪ੍ਰਦੂਸ਼ਣ ਦਾ ਜ਼ੋਰ, ਅੱਜ ਕੱਲ ਤੇਰੇ ਸ਼ਹਿਰ ਵਿੱਚ ਜੀਣਾ ਹੈ ਦੁਸ਼ਵਾਰ।
ਵਾਹ।
ਔਰ ਮੋਹ ਪਿਆਰ ਤੋਂ ਸੱਖਣਾ ਦਿਸਦਾ ਹੈ ਸੰਸਾਰ, ਸਭ ਦੀ ਰੂਹ ਤੇ ਲੱਗ ਰਿਹਾ ਡਾਢਾ ਕੋਈ ਭਾਰ।
ਬਹੁਤ ਹੀ ਬਹੁਤ ਵਧੀਆ, ਅਮਰ ਜੀ, ਬਹੁਤ ਹੀ
ਵਾਹ।
ਬਹੁਤ ਸ਼ੁਕਰੀਆ ਜੀ, ਬਹੁਤ ਸ਼ੁਕਰੀਆ।
ਬਹੁਤ ਹੀ
ਬਹੁਤ ਹੀ ਪਿਆਰੀ ਸ਼ਾਇਰੀ ਲੈ ਕੇ ਰੂਬਰੂ ਸਨ ਤੁਹਾਡੇ ਅਮਰਜੀਤ ਕੌਰ ਅਮਰ। ਹੁਣ ਮੈਂ ਦਾਅਵਤ ਸੁਖਨ ਦੇ ਰਿਹਾ ਆਪਣੇ ਵੀਰ ਡਾਕਟਰ ਉਮਿੰਦਰ ਜੌਹਲ ਜੀ ਨੂੰ। ਉਮਿੰਦਰ ਜੌਹਲ ਜਿੰਨੇ ਪਿਆਰੇ ਸ਼ਾਇਰ ਨੇ, ਉਨੀ ਬੁਲੰਦੀ ਇਹਨਾਂ ਨੇ ਹਾਸਲ ਕੀਤੀ ਹੈ ਪੰਜਾਬੀ ਸਾਹਿਤ ਵਿੱਚ, ਉਹ ਤੁਸੀਂ ਅਸੀਂ ਸਭ ਜਾਣਦੇ ਹਾਂ। ਜੌਹਲ ਸਾਹਿਬ, ਇੱਕ ਰਚਨਾ ਨਾਲ ਹਾਜ਼ਰੀ।
ਬਹੁਤ ਬਹੁਤ ਸ਼ੁਕਰੀਆ ਜੀ, ਮਿਹਰਬਾਨੀ ਕੰਵਰ ਇਕਬਾਲ ਸਿੰਘ ਜੀ।
ਧੰਨਵਾਦ ਜੀ।
ਔਰ ਖੁਸ਼ੀ ਦੀ ਗੱਲ ਹੈ ਕਿ ਅਸੀਂ ਇਸ ਮੈਂ ਵੀ ਤੁਹਾਡੇ ਨਾਲ ਇਸ ਕਵੀ ਦਰਬਾਰ ਦਾ ਹਿੱਸਾ ਹਾਂ।
ਮਿਹਰਬਾਨੀ।
ਔਰ ਮੈਂ ਨਿੱਕੀਆਂ ਨਿੱਕੀਆਂ ਛੋਟੀਆਂ ਦੋ ਕਵਿਤਾਵਾਂ ਤੁਹਾਡੇ ਰੂਬਰੂ ਕਰਾਂਗਾ। ਔਰ ਪਹਿਲੀ ਕਵਿਤਾ ਦਾ ਸਿਰਲੇਖ ਹੈ ਧੀ।
ਸ਼ੁਕਰੀਆ। ਹੂੰ।
ਮਾਂ ਭੈਣਾਂ ਤੇ ਮੇਰੀ ਬੀਵੀ ਸਹਿਣਾ ਸਿੱਖਿਆ।
ਹੂੰ।
ਮਾਂ ਭੈਣਾਂ ਤੇ ਮੇਰੀ ਬੀਵੀ ਸਹਿਣਾ ਸਿੱਖਿਆ, ਮੇਰੀ ਧੀਏ ਤੂੰ ਤਾਂ ਕੁਝ ਹੁਣ ਕਹਿਣਾ ਸਿੱਖ।
ਵਾਹ।
ਮਾਂ ਭੈਣਾਂ ਤੇ ਮੇਰੀ ਬੀਵੀ ਸਹਿਣਾ ਸਿੱਖਿਆ, ਮੇਰੀ ਧੀਏ ਤੂੰ ਤਾਂ ਕੁਝ ਹੁਣ ਕਹਿਣਾ ਸਿੱਖ।
ਵਾਹ।
ਬੋਲਿਆ ਕਰ ਤੂੰ, ਲਿਖਿਆ ਕਰ ਤੂੰ।
ਵਾਹ।
ਬੋਲਿਆ ਕਰ ਤੂੰ, ਲਿਖਿਆ ਕਰ ਤੂੰ, ਆਪਣੀ ਕਲਮੋਂ ਕੁਝ ਬਣਾ ਕੇ ਧਰਿਆ ਕਰ, ਤੇਰੇ ਕੰਮ ਨੂੰ ਦੇਖਣ ਸਾਰੇ, ਕੁਝ ਐਸਾ ਵੀ ਕਰਿਆ ਕਰ।
ਬਹੁਤ ਵਧੀਆ ਜੌਹਲ ਸਾਹਿਬ।
ਬਹੁਤ ਅੱਛਾ।
ਬੋਲਿਆ ਕਰ ਤੂੰ, ਲਿਖਿਆ ਕਰ ਤੂੰ, ਆਪਣੀ ਕਲਮੋਂ ਕੁਝ ਬਣਾ ਕੇ ਧਰਿਆ ਕਰ, ਤੇਰੇ ਕੰਮ ਨੂੰ ਦੇਖਣ ਸਾਰੇ, ਕੁਝ ਐਸਾ ਵੀ ਕਰਿਆ ਕਰ।
ਬਹੁਤ ਵਧੀਆ ਜੀ।
ਇਹ ਦੁਨੀਆ ਬਸ ਭੀੜ ਖੜੀ ਏ।
ਹੂੰ।
ਇਹ ਦੁਨੀਆ, ਕੰਵਰ ਜੀ, ਇਹ ਦੁਨੀਆ ਬਸ ਭੀੜ ਖੜੀ ਏ, ਕੋਈ ਕਿਸੇ ਦਾ ਕੁਝ ਨਹੀਂ ਲੱਗਦਾ, ਇਸੇ ਲਈ ਇਕੱਲ ਬੜੀ ਏ।
ਹਾਂਜੀ। ਬਹੁਤ ਵਧੀਆ ਜੀ। ਵਾਹ ਵਾਹ।
ਇਹ ਦੁਨੀਆ ਬਸ ਭੀੜ ਖੜੀ ਏ, ਕੋਈ ਕਿਸੇ ਦਾ ਕੁਝ ਨਹੀਂ ਲੱਗਦਾ, ਇਸੇ ਲਈ ਇਕੱਲ ਬੜੀ ਏ। ਆਪਣੇ ਸੁਪਨੇ ਬੋਲ ਬਣਾ।
ਹੂੰ।
ਬਹੁਤ ਅੱਛਾ।
ਬਹੁਤ ਵਧੀਆ।
ਆਪਣੇ ਸੁਪਨੇ ਬੋਲ ਬਣਾ, ਸ਼ਬਦ ਬਣਾ, ਆਕਾਰ ਬਣਾ।
ਬਹੁਤ ਵਧੀਆ ਜੀ।
ਆਪਣੇ ਸੁਪਨੇ ਬੋਲ ਬਣਾ, ਸ਼ਬਦ ਬਣਾ, ਆਕਾਰ ਬਣਾ, ਤੂੰ ਆਪਣਾ ਸਦਾਚਾਰ ਬਣਾ।
ਹੂੰ
ਵਾਹ,
ਬਹੁਤ ਵਧੀਆ ਜੌਹਲ ਸਾਹਿਬ,
ਹਾਂ, ਵਾਹ,
ਬਹੁਤ ਹੀ ਅੱਛਾ, ਬਹੁਤ ਅੱਛਾ।
ਬਹੁਤ ਪਿਆਰਾ।
ਕਿਆ ਬਾਤ।
ਆਪਣੇ ਸੁਪਨੇ ਬੋਲ ਬਣਾ, ਸ਼ਬਦ
ਹੂੰ
ਸ਼ਬਦ ਬਣਾ।
ਬਣਾ, ਆਕਾਰ ਬਣਾ, ਤੂੰ ਆਪਣਾ ਸਦਾਚਾਰ ਬਣਾ।
ਹੂੰ ਵਾਹ,
ਆਪਣੇ ਆਪ 'ਚ ਰਹਿਣਾ ਸਿੱਖ,
ਬਹੁਤ ਵਧੀਆ,
ਆਹਾ, ਕਿਆ
ਹੇ ਮੇਰੀ ਧੀਏ
ਕਮਾਲ ਹੈ,
ਬਾਤ।
ਤੂੰ ਤਾਂ ਕੁਝ ਹੁਣ ਕਹਿਣਾ ਸਿੱਖ।
ਆਹਾ,
ਵਾਹ,
ਵਾਹ ਜੀ, ਵਾਹ ਜੀ, ਬਹੁਤ ਅੱਛਾ।
ਹੇ ਮੇਰੀ ਧੀਏ ਤੂੰ ਤਾਂ ਕੁਝ ਹੁਣ
ਤੂੰ ਤਾਂ ਕਹਿਣਾ
ਕਹਿਣਾ
ਕਹਿਣਾ ਸਿੱਖ।
ਬਹੁਤ ਵਧੀਆ, ਬਹੁਤ ਵਧੀਆ।
ਸਿੱਖ। ਵਾਹ
ਮੇਰੀ ਦੂਸਰੀ ਕਵਿਤਾ ਦਾ ਸਿਰਲੇਖ ਹੈ ਕੁਦਰਤ।
ਹਾਂਜੀ, ਇਰਸ਼ਾਦ।
ਜੀ।
ਘਰਾਂ 'ਚ ਕੁਦਰਤੀ ਮੌਸਮਾਂ ਦਾ ਕੋਈ ਅਸਰ ਨਹੀਂ ਹੁੰਦਾ।
ਹੂੰ
ਹਾਂ ਹਾਂ,
ਘਰਾਂ 'ਚ ਕੁਦਰਤੀ ਮੌਸਮਾਂ ਦਾ ਕੋਈ ਅਸਰ ਨਹੀਂ ਹੁੰਦਾ,
ਕੁਦਰਤੀ ਮੌਸਮ ਦਾ ਕੋਈ,
ਹੂੰ
ਨਾ ਸੂਰਜ ਦੀ ਤਿੱਖੀ ਧੁੱਪ ਦਾ, ਨਾ ਸਿਆਲ ਦੀਆਂ ਗਹਿਰੀਆਂ ਧੁੰਦਾਂ ਦਾ, ਨਾ ਬਰਸਾਤ ਵਿੱਚ ਬੁਲਬੁਲਿਆਂ ਦੇ ਮੀਂਹ ਦਾ।
ਹੂੰ ਹੂੰ ਵਾਹ,
ਹਾਂ,
ਘਰਾਂ 'ਚ ਇਹਨਾਂ ਕੁਦਰਤੀ ਮੌਸਮਾਂ ਦਾ ਕੋਈ ਅਸਰ ਨਹੀਂ ਹੁੰਦਾ।
ਬਹੁਤ ਵਧੀਆ, ਬਹੁਤ ਵਧੀਆ, ਵਾਹ।
ਸੈਂਸਨਿਕਾ, ਕਿਆ ਬਾਤ,
ਬਹੁਤ ਵਧੀਆ।
ਘਰਾਂ ਦੇ ਆਪਣੇ ਮੌਸਮ ਨੇ,
ਬਹੁਤ ਹੀ।
ਹੂੰ
ਹਾਂ,
ਕਿਆ ਬਾਤ।
ਘਰਾਂ ਦੇ ਆਪਣੇ ਮੌਸਮ
ਘਰਾਂ ਦੇ ਆਪਣੇ ਮੌਸਮ ਨੇ।
ਮੌਸਮ ਨੇ।
ਨੇ, ਕਦੇ ਤਿੱਖੇ ਹਾਸਿਆਂ ਦੀ ਧੁੱਪ।
ਵਾਹ।
ਹੂੰ
ਹਾਂ,
ਘਰਾਂ ਦੇ ਆਪਣੇ ਮੌਸਮ ਨੇ, ਕਦੇ ਤਿੱਖੇ ਹਾਸਿਆਂ ਦੀ ਧੁੱਪ, ਕਦੇ ਗਹਿਰੀਆਂ ਚੁੱਪਾਂ ਦੀ ਛਾਂ।
ਹੂੰ
ਓਹੋ,
ਘਰਾਂ ਦੇ ਆਪਣੇ ਮੌਸਮ ਨੇ, ਕਦੇ ਤਿੱਖੇ ਹਾਸਿਆਂ ਦੀ ਧੁੱਪ, ਕਦੇ ਗਹਿਰੀਆਂ ਚੁੱਪਾਂ ਦੀ ਛਾਂ, ਕਦੇ ਗਹਿਰੇ ਗੂੜ੍ਹੇ ਹੰਝੂਆਂ ਦੀ ਕਾਲੀ
ਵਾਹ, ਹੂੰ
ਹਾਂ ਜੀ,
ਝੜੀ। ਘਰਾਂ 'ਚ ਕੁਦਰਤੀ ਮੌਸਮ ਨਹੀਂ
ਵਾਹ ਵਾਹ,
ਨਹੀਂ,
ਹੁੰਦੇ।
ਬਹੁਤ ਵਧੀਆ,
ਓਹੋ,
ਬਹੁਤ ਅੱਛਾ।
ਬਹੁਤ ਵਧੀਆ ਜੌਹਲ ਸਾਹਿਬ।
ਘਰਾਂ 'ਚ ਕੁਦਰਤੀ ਮੌਸਮ ਨਹੀਂ ਹੁੰਦੇ।
ਨਹੀਂ ਹੁੰਦੇ।
ਧਰਤੀ ਤੇ ਕਿਤੇ ਮੀਂਹ ਕਿਤੇ ਧੁੱਪ,
ਹੂੰ
ਹੂੰ
ਹੂੰ, ਕਿਤੇ ਮੀਂਹ ਕਿਤੇ,
ਧਰਤੀ ਤੇ ਕਿਤੇ ਮੀਂਹ ਕਿਤੇ ਧੁੱਪ, ਘਰ 'ਚ ਕਦੇ ਚੁੱਪ ਕਦੇ ਦੁੱਖ।
ਓਹੋ ਓਹੋ,
ਵਾਹ ਵਾਹ ਵਾਹ, ਮੁਕਰਰ।
ਧਰਤੀ ਤੇ ਕਿਤੇ ਮੀਂਹ ਕਿਤੇ ਧੁੱਪ, ਘਰ 'ਚ ਕਦੇ ਚੁੱਪ ਕਦੇ ਦੁੱਖ।
ਹੂੰ ਹੂੰ
ਘਰ ਕਦੇ ਹੰਝੂਆਂ 'ਚ ਤਾਰੀ ਲਾਉਂਦੇ,
ਵਾਹ,
ਹਾਂ, ਕਦੇ ਹੰਝੂਆਂ ਚ ਤਾਰੀ ਲਾਉਂਦੇ।
ਘਰ ਕਦੇ ਹੰਝੂਆਂ 'ਚ ਤਾਰੀ ਲਾਉਂਦੇ, ਘਰ ਕਦੇ ਤਿੱਖੇ ਹਾਸਿਆਂ 'ਚ ਨਹਾਉਂਦੇ।
ਹੂੰ
ਹੂੰ,
ਘਰਾਂ ਦੇ ਮੌਸਮ ਸ਼ਾਂਤ ਚਿੱਤ ਆਉਂਦੇ,
ਵਾਹ ਵਾਹ,
ਆਹਾ,
ਘਰਾਂ ਦੇ ਮੌਸਮ ਸ਼ਾਂਤ
ਸ਼ਾਂਤ।
ਸ਼ਾਂਤ ਚਿੱਤ ਆਉਂਦੇ।
ਚਿੱਤ ਆਉਂਦੇ, ਕਦੇ ਖੌਰੂ ਪਾਉਂਦੇ।
ਹੂੰ
ਹੂੰ,
ਘਰ ਆਪਣਾ ਮੌਸਮ ਆਪ ਬਣਾਉਂਦੇ,
ਆਪਣਾ ਮੌਸਮ ਆਪ ਬਣਾਉਂਦੇ।
ਵਾਹ ਵਾਹ,
ਬਹੁਤ ਖੂਬ।
ਵਾਹ,
ਘਰ ਆਪਣਾ ਮੌਸਮ ਆਪ ਬਣਾਉਂਦੇ, ਆਪਣੇ ਮੌਸਮਾਂ ਦੇ ਰੰਗ ਆਪ ਹੰਢਾਉਂਦੇ।
ਆਪ ਬਣਾਉਂਦੇ।
ਹਾਂ
ਹੂੰ
ਘਰ ਖੁਦ ਰੁੱਤਾਂ ਬਣਾਉਂਦੇ,
ਹਾਂ ਹਾਂ,
ਬਹੁਤ ਵਧੀਆ ਜੀ।
ਘਰ ਖੁਦ ਰੁੱਤਾਂ ਬਣਾਉਂਦੇ, ਖੁਦ ਰੁੱਤਾਂ ਹੰਢਾਉਂਦੇ।
ਖੁਦ ਰੁੱਤਾਂ ਬਣਾਉਂਦੇ।
ਹੂੰ
ਹਾਂ,
ਘਰ ਦੀ ਕੁਦਰਤ 'ਚ ਕਿਸੇ ਕਾਦਰ ਦਾ ਕੋਈ ਦਖਲ ਨਹੀਂ ਹੁੰਦਾ।
ਓ
ਵਾਹ ਵਾਹ ਵਾਹ,
ਕਿਆ ਬਾਤ,
ਹੋ ਹੋ ਹੋ,
ਕਮਾਲ ਹੈ।
ਕਿਆ ਬਾਤ।
ਕਿਆ ਸਿੰਬਲ।
ਘਰ ਦੀ ਕੁਦਰਤ 'ਚ ਕਿਸੇ ਕਾਦਰ ਦਾ ਕੋਈ ਦਖਲ ਨਹੀਂ ਹੁੰਦਾ।
ਹੂੰ
ਘਰ ਜ਼ਮੀਨ ਆਸਮਾਨ ਵਿਚਲੇ ਖਲਾ ਵਾਂਗ ਹੁੰਦੇ ਨੇ,
ਹੂੰ
ਓਹੋ,
ਘਰ ਜ਼ਮੀਨ ਆਸਮਾਨ ਵਿਚਲੇ ਖਲਾ ਵਾਂਗ ਹੁੰਦੇ ਨੇ।
ਜ਼ਮੀਨ ਅਸਮਾਨ ਵਿਚਲੇ ਖਲਾ ਵਾਂਗ ਹੁੰਦੇ ਨੇ।
ਇੱਥੇ ਸਭ ਕੁਝ ਆਪਣੇ ਜ਼ੋਰ 'ਚ ਚੱਲਦਾ ਹੈ।
ਵਾਹ
ਹਾਂ ਹਾਂ,
ਇੱਥੇ ਸਭ ਕੁਝ ਆਪਣੇ ਜ਼ੋਰ 'ਚ ਚੱਲਦਾ ਹੈ ਤੇ ਆਪਣੇ ਹੀ ਜ਼ੋਰ 'ਚ ਰੁਕਦਾ ਹੈ।
ਜ਼ੋਰ 'ਚ ਚੱਲਦਾ ਹੈ।
ਹੂੰ
ਘਰ 'ਚ ਹਰ ਜੀ, ਹਰ ਰਿਸ਼ਤਾ, ਹਰ ਚੀਜ਼ ਆਪਣਾ ਕਾਦਰ ਆਪ ਹੈ।
ਹੂੰ
ਘਰਾਂ 'ਚ ਕੁਦਰਤੀ ਮੌਸਮਾਂ ਦਾ ਕੋਈ ਅਸਰ ਨਹੀਂ ਹੁੰਦਾ,
ਵਾਹ
ਵਾਹ
ਘਰਾਂ 'ਚ ਕੁਦਰਤੀ ਮੌਸਮਾਂ ਦਾ ਕੋਈ ਅਸਰ ਨਹੀਂ ਹੁੰਦਾ।
ਵਾਹ।
ਵਾਹ, ਕਮਾਲ ਹੈ,
ਬਹੁਤ ਬਹੁਤ ਮਿਹਰਬਾਨੀ ਜੀ।
ਜੌਹਲ ਸਾਹਿਬ, ਬੜੀਆਂ ਪਿਆਰੀਆਂ ਨਜ਼ਮਾਂ ਬਿੰਬਾਂ ਅਤੇ ਤਸ਼ਬੀਹਾਂ ਸੰਗ ਲਬਰੇਜ਼ ਤੁਹਾਡੇ ਸਾਡੇ ਰੂਬਰੂ ਕਰ ਰਹੇ ਸਨ।
ਵਾਹ ਵਾਹ
ਬਹੁਤ ਪਿਆਰੀ ਸ਼ਾਇਰੀ ਦੇ ਸਨਮੁਖ ਹੋ ਕੇ ਮੈਂ ਅਗਲੇ ਸ਼ਾਇਰ ਨੂੰ ਦਾਵਤ ਸੁਖਨ ਦੇ ਰਿਹਾ।
ਵਾਹ।
ਅਨੀ ਕਾਠਗੜ੍ਹ ਬਹੁਤ ਪਿਆਰੀ ਸ਼ਾਇਰੀ ਕਰਦੇ ਨੇ, ਇੱਕ ਰਚਨਾ ਦੇ ਨਾਲ ਹਾਜ਼ਰੀ ਲਵਾਓ ਜੀ।
ਬਹੁਤ ਸ਼ੁਕਰੀਆ ਜੀ। ਥਿਰ ਬੈਠ ਕੇ ਇਹ ਸੁਣਨੀ ਸੁਣਾਉਣੀ ਮੁਹਾਲ ਹੈ।
ਹੂੰ
ਬਹੁਤ ਅੱਛੇ,
ਥਿਰ ਬੈਠ ਕੇ ਇਹ ਸੁਣਨੀ ਸੁਣਾਉਣੀ ਮੁਹਾਲ ਹੈ, ਮੇਰੀ ਧਰਾ ਦੀ ਸਾਰੀ ਕਹਾਣੀ ਭੁਚਾਲ ਹੈ।
ਹੂੰ
ਬਹੁਤ ਅੱਛੇ, ਬਹੁਤ ਅੱਛੇ, ਬਹੁਤ ਹੀ ਵਧੀਆ।
ਵਾਹ ਵਾਹ।
ਇਹ ਕਿ ਇੱਕੋ ਜਿਹੇ ਬਿਸਾਤ ਦੇ ਖਾਨੇ ਜੁਦਾ ਜੁਦਾ,
ਹੂੰ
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 ਇੱਕੋ ਜਿਹੇ ਬਿਸਾਤ ਦੇ ਖਾਨੇ ਜੁਦਾ ਜੁਦਾ, ਫੀਲਾ ਵਜ਼ੀਰ ਸ਼ਾਹ ਪਿਆਦੇ ਦੀ ਚਾਲ ਹੈ।
ਬਹੁਤ ਵਧੀਆ, ਬਹੁਤ ਵਧੀਆ ਨੀ।
ਆਏ ਹਾਏ ਹਾਏ, ਬਹੁਤ ਅੱਛੇ। ਆ ਦੁਹਰਾਓ ਜੀ ਇੱਕ ਵਾਰੀ, ਬਹੁਤ ਹੀ ਵਧੀਆ, ਬਹੁਤ ਦੁਬਾਰਾ ਜੀ।
ਦੁਬਾਰਾ।
ਇੱਕੋ ਜਿਹੇ ਬਿਸਾਤ ਦੇ ਖਾਨੇ ਜੁਦਾ ਜੁਦਾ, ਫੀਲਾ ਵਜ਼ੀਰ ਸ਼ਾਹ ਪਿਆਦੇ ਦੀ ਚਾਲ ਹੈ।
ਹੂੰ ਬਹੁਤ ਵਧੀਆ, ਬਹੁਤ ਵਧੀਆ।
ਬਹੁਤ ਅੱਛੇ, ਬਹੁਤ ਅੱਛੇ।
ਸ਼ੇਰ ਕਿ ਮੈਂ ਦੇਖਿਆ ਬਲੂੰਗੜਾ ਪੰਜਾ ਘਸਾ ਰਿਹਾ,
ਹੂੰ
ਹੂੰ
ਮੈਂ ਦੇਖਿਆ ਬਲੂੰਗੜਾ ਪੰਜਾ ਘਸਾ ਰਿਹਾ, ਪੱਥਰ ਦੇ ਫਰਸ਼ ਤੇ ਇਹੀ ਸਾਡਾ ਵੀ ਹਾਲ ਹੈ।
ਵਾਹ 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 ਵਾਹ, ਕਮਾਲ ਹੈ।
ਓਏ ਹੋਏ, ਬਹੁਤ ਹੀ ਅੱਛੇ, ਬਹੁਤ ਹੀ ਵਧੀਆ, ਬਹੁਤ ਕਮਾਲ ਦੀ, ਬਹੁਤ ਵਧੀਆ।
ਬਹੁਤ ਸ਼ੁਕਰੀਆ। ਇੱਕ ਗਜ਼ਲ ਚੋਂ ਕੁਛ ਸ਼ੇਰ ਕਿ ਕਿਨਾਰਾ ਹੈ, ਨਦੀ ਹੈ,
ਹੂੰ
ਹੂੰ
ਨੀਰ ਸਾਰਾ ਗੈਰ ਹਾਜ਼ਰ ਹੈ।
ਹਾਏ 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 ਹਾਏ, ਨੀਰ
ਵਾਹ ਵਾਹ,
ਕਿਨਾਰਾ ਹੈ,
ਸਾਰਾ ਗੈਰ ਹਾਜ਼ਰ ਹੈ।
ਗੈਰ ਹਾਜ਼ਰ ਹੈ।
ਹੂੰ
ਕਿਨਾਰਾ ਹੈ, ਨਦੀ ਹੈ, ਨੀਰ ਸਾਰਾ ਗੈਰ ਹਾਜ਼ਰ ਹੈ, ਉਹ ਬਿਲਕੁਲ ਨਾਲ ਮੇਰੇ ਬੈਠਾ ਬੈਠਾ ਗੈਰ ਹਾਜ਼ਰ
ਹੂੰ
ਆਏ
ਹੈ।
ਵਾਹ ਵਾਹ,
ਹਾਏ, ਬਹੁਤ ਹੀ ਅੱਛੇ, ਬਹੁਤ ਅੱਛੇ ਕਾਠਗੜ੍ਹ ਜੀ, ਬਹੁਤ ਹੀ ਵਧੀਆ।
ਬਹੁਤ ਵਧੀਆ।
ਜੋ ਤੈਨੂੰ ਦਿਸ ਰਿਹਾ ਹੈ ਮੀਨਾਰ ਸਾਰਾ ਖੋਖਲਾ ਅੰਦਰੋਂ,
ਹੂੰ
ਹੂੰ
ਜੋ ਤੈਨੂੰ ਦਿਸ ਰਿਹਾ ਹੈ ਮੀਨਾਰ ਸਾਰਾ ਖੋਖਲਾ ਅੰਦਰੋਂ,
ਸਾਰਾ ਖੋਖਲਾ ਅੰਦਰੋਂ।
ਅੰਦਰੋਂ,
ਹੂੰ
ਮੇਰੇ ਹਿੱਸੇ ਦਾ ਮੈਂ ਮੇਰੇ ਚੋਂ ਸਾਰਾ ਗੈਰ ਹਾਜ਼ਰ ਹੈ।
ਗੈਰ ਹਾਜ਼ਰ, ਬਹੁਤ ਹੀ ਅੱਛੇ।
ਵਾਹ ਵਾਹ।
ਬਹੁਤ ਹੀ ਅੱਛਾ।
ਸ਼ੇਰ ਕਿ ਮੈਂ ਸਾਰੀ ਪੜ੍ਹ ਨਹੀਂ ਸਕਿਆ, ਮੈਂ ਸਾਰੀ ਪੜ੍ਹ ਨਹੀਂ ਸਕਿਆ, ਮਗਰ ਮੈਂ ਪੜ੍ਹ ਲਿਆ ਹੈ ਉਹ।
ਹੂੰ ਵਾਹ,
ਹੂੰ
ਮੈਂ ਸਾਰੀ ਪੜ੍ਹ ਨਹੀਂ ਸਕਿਆ, ਮਗਰ ਮੈਂ ਪੜ੍ਹ ਲਿਆ ਹੈ ਉਹ, ਤੇਰੀ ਪੁਸਤਕ ਚੋਂ ਜਿਹੜਾ ਇੱਕ ਵਰਕਾ ਗੈਰ ਹਾਜ਼ਰ ਹੈ।
ਬਹੁਤ ਪਿਆਰਾ। ਹੂੰ ਵਾਹ, ਕਮਾਲ ਹੈ।
ਬਹੁਤ ਅੱਛੇ, ਬਹੁਤ ਹੀ ਵਧੀਆ, ਬਹੁਤ ਬਹੁਤ ਸੂਖਮ ਸ਼ੇਰ।
ਕਿ ਸ਼ੇਰ ਹੈ ਕਿ ਉਹ ਅੱਵਲ ਆ ਗਿਆ ਇਸ ਵਾਰ ਫਿਰ,
ਹੂੰ ਹੂੰ
ਹੂੰ
ਉਹ ਅੱਵਲ ਆ ਗਿਆ ਇਸ ਵਾਰ ਫਿਰ, ਹੁਣ ਤੀਸਰੀ ਵਿੱਚ ਹੈ।
ਵਾਹ।
ਉਹ ਅੱਵਲ ਆ ਗਿਆ ਇਸ ਵਾਰ ਫਿਰ, ਹੁਣ ਤੀਸਰੀ ਵਿੱਚ ਹੈ। ਬਸ ਇੱਕ ਬੱਚੇ ਦੇ ਅੰਦਰੋਂ ਇੱਕ ਬੱਚਾ ਗੈਰ ਹਾਜ਼ਰ ਹੈ।
ਬਹੁਤ ਵਧੀਆ, ਬਹੁਤ ਵਧੀਆ,
ਬਹੁਤ ਹੀ ਵਧੀਆ।
ਬਹੁਤ ਸ਼ੁਕਰੀਆ ਜੀ। ਆਖਰੀ ਸ਼ੇਰ ਕਿ ਨਗਰ ਮੇਰਾ ਤਰੱਕੀ ਵੱਲ ਹੈ, ਨਗਰ ਮੇਰਾ ਤਰੱਕੀ ਵੱਲ ਹੈ ਕੁਝ ਇਸ ਤਰ੍ਹਾਂ ਹਰ ਘਰ।
ਹੂੰ
ਨਗਰ ਮੇਰਾ ਤਰੱਕੀ ਵੱਲ ਹੈ ਕੁਝ ਇਸ ਤਰ੍ਹਾਂ ਹਰ ਘਰ, ਇੱਕ ਆਲੀਸ਼ਾਨ ਗਮਲਾ ਹੈ ਤੇ ਪੌਦਾ ਗੈਰ ਹਾਜ਼ਰ।
ਵਾਹ ਵਾਹ,
ਬਹੁਤ ਹੀ ਬਹੁਤ ਮਿਹਰਬਾਨੀ ਜੀ ਕਾਠਗੜ੍ਹ ਜੀ, ਬਹੁਤ ਹੀ ਖੂਬਸੂਰਤ ਸ਼ਾਇਰੀ ਤੁਸੀਂ ਜਿਹੜੀ ਆ ਉਹ ਸਾਡੇ ਸਨਮੁਖ ਕੀਤੀ ਔਰ ਦਰਸ਼ਕਾਂ ਨੇ ਇਸ ਨੂੰ ਖੂਬ ਆਨੰਦ ਮਾਣਿਆ ਹੋਵੇਗਾ। ਔਰ ਮੈਂ ਹੁਣ ਇਸ ਜਿਹੜਾ Kavi Darbar ਦੇ ਸਿਖਰ ਤੇ ਪਹੁੰਚਦੇ ਹੋਏ ਔਰ ਸਾਡੇ ਸੰਚਾਲਕ ਜਿਹੜੇ ਕੰਵਰ ਇਕਬਾਲ ਸਿੰਘ ਜੀ, ਪੰਜਾਬੀ ਸ਼ਾਇਰੀ 'ਚ ਇਹਨਾਂ ਦਾ ਇੱਕ ਨਾਮ ਹੈ, ਇੱਕ ਸਾਹਿਤਿਕ ਸਰਗਰਮੀ ਜੋ ਸਾਹਿਤ ਸਭਾਵਾਂ ਵਿੱਚ ਵੀ ਆ, ਜੋ ਹੋਰ ਸਮਾਜ ਦੇ ਜਿਹੜੇ ਆ ਉਹ ਖੇਤਰਾਂ ਵਿੱਚ ਵੀ ਆ, ਔਰ ਇੱਕ ਸਰਗਰਮ ਨਾਮ ਕੰਵਰ ਇਕਬਾਲ ਸਿੰਘ, ਪੰਜਾਬੀ ਸ਼ਾਇਰੀ ਦਾ ਸਮਰੱਥ ਨਾਂ, ਪੰਜਾਬੀ ਸਾਹਿਤਿਕ ਸਰਗਰਮੀ ਦਾ ਸਮਰੱਥ ਨਾਂ। ਮੈਂ ਉਹਨਾਂ ਨੂੰ ਬੇਨਤੀ ਕਰਾਂਗਾ ਕਿ ਜਿਸ ਤਰ੍ਹਾਂ ਇਸ Kavi Darbar ਦਾ ਖੂਬਸੂਰਤ ਸੰਚਾਲਨ ਕੀਤਾ, ਉਸੇ ਤਰ੍ਹਾਂ ਦੀ ਇੱਕ ਖੂਬਸੂਰਤ ਜਿਹੜੀ ਆ ਉਹ ਜੇ ਗੀਤ ਹੋ ਸਕੇ ਤਾਂ ਜ਼ਿਆਦਾ ਬਿਹਤਰ ਹੈ, ਔਰ ਜੇ ਤਰੰਨਮ 'ਚ ਹੋ ਸਕੇ ਤਾਂ ਉਸ ਤੋਂ ਬਿਹਤਰ ਹੈ। ਔਰ ਮੇਰੀ ਬੇਨਤੀ ਹੈ ਇਸ ਪ੍ਰੋਗਰਾਮ ਦੇ ਸੰਚਾਲਕ ਕਵੀ ਕੰਵਰ ਇਕਬਾਲ ਸਿੰਘ ਜੀ ਨੂੰ, ਸਰ ਤੁਸੀਂ ਵੀ ਆਪਣੀ ਇੱਕ ਖੂਬਸੂਰਤ ਰਚਨਾ ਨਾਲ ਹਾਜ਼ਰੀ ਲਗਵਾਓ। ਕੰਵਰ ਇਕਬਾਲ ਸਿੰਘ ਜੀ।
ਮਿਹਰਬਾਨੀ ਜੌਹਲ ਸਾਹਿਬ। ਤੁਹਾਡੀ ਇੱਛਾ ਮੁਤਾਬਕ ਗੀਤ ਦੀ ਕਮੀ ਲੱਗ ਰਹੀ ਸੀ ਮੈਨੂੰ ਵੀ, ਕਿਉਂਕਿ ਸ਼ਾਇਰੀ ਦੀਆਂ ਵੱਖ-ਵੱਖ ਵੰਨਗੀਆਂ ਆਪਾਂ ਸੁਣੀਆਂ ਨੇ ਤੇ ਤਰੰਨਮ ਦੀ ਵੀ ਕਮੀ ਲੱਗ ਰਹੀ ਸੀ, ਉਹ ਮੇਰੇ ਵੀਰ ਨੇ ਪੂਰੀ ਕਰ ਦੇਣੀ ਹੈ।
ਜੀ,
ਲਓ ਜੀ, ਗੀਤ ਬਾ ਤਰੰਨਮ ਪ੍ਰਵਾਸ ਨਾਲ ਸੰਬੰਧਿਤ ਹੈ ਜੀ।
ਜੀ ਜੀ ਅੱਛਾ ਜੀ।
ਜੌਹਲ ਸਾਹਿਬ। ਤੂੰ ਪਰਦੇਸੀ ਜਾ ਕੇ ਬਹਿ ਗਿਓ,
ਹੂੰ
ਮੇਰਾ ਕੱਢ ਕਾਲਜਾ ਲੈ ਗਿਓ। ਤੂੰ ਪਰਦੇਸੀ ਜਾ ਕੇ ਬਹਿ ਗਿਓ, ਮੇਰਾ ਕੱਢ ਕਾਲਜਾ ਲੈ ਗਿਓ।
ਬਹੁਤ ਅੱਛੇ, ਬਹੁਤ ਅੱਛੇ ਕੰਵਰ ਜੀ।
ਪਿਆਰ ਤੇਰਾ ਵੰਗ ਤੋੜ ਤੋੜ ਕੇ ਮਿਣਦੀ ਰਹਿਨੀ ਆਂ, ਮਿਣਦੀ ਰਹਿਨੀ ਆਂ, ਸਾਰੀ ਸਾਰੀ ਰਾਤ ਮੈਂ ਤਾਰੇ ਗਿਣਦੀ ਰਹਿਨੀ ਆਂ, ਤਾਰੇ ਗਿਣਦੀ ਰਹਿਨੀ ਆਂ, ਤਾਰੇ ਗਿਣਦੀ ਰਹਿਨੀ ਆਂ।
ਹੂੰ ਗਿਣਦੀ ਰਹਿੰਦੀ ਬਹੁਤ ਅੱਛੇ। ਹੂੰ
ਜੌਹਲ ਸਾਹਿਬ।
ਅਰਸ਼ਾਦ।
ਅਗਲਾ ਬੰਦ ਆਪ ਸਭਨਾਂ ਦੀ ਨਜ਼ਰ। ਤੂੰ ਕਾਹਦਾ ਪਰਦੇਸੀ ਹੋਇਓ, ਰੀਝਾਂ ਮੋਈਆਂ ਨੇ, ਰੀਝਾਂ ਮੋਈਆਂ ਨੇ, ਵਿਸਰੇ ਹਾਸੇ ਬੁੱਲੀਆਂ ਤੋਂ ਨਿਤ ਅੱਖੀਆਂ ਰੋਈਆਂ ਨੇ, ਅੱਖੀਆਂ ਰੋਈਆਂ ਨੇ।
ਬਹੁਤ ਅੱਛਾ। ਬਹੁਤ ਅੱਛਾ।
ਯਾਦਾਂ ਦੀ ਦੀਵਾਰ 'ਚ ਖੁਦ ਨੂੰ ਚਿਣਦੀ ਰਹਿਨੀ ਆਂ, ਚਿਣਦੀ ਰਹਿਨੀ ਆਂ।
ਬਹੁਤ ਅੱਛਾ, ਬਹੁਤ ਹੀ
ਸਾਰੀ ਸਾਰੀ ਰਾਤ ਮੈਂ ਤਾਰੇ ਗਿਣਦੀ ਰਹਿਨੀ ਆਂ, ਤਾਰੇ ਗਿਣਦੀ ਰਹਿਨੀ ਆਂ।
ਗਿਣਦੀ ਰਹਿੰਦੀ।
ਅਮਰ ਜੀ, ਗੀਤ ਦਾ ਅਗਲਾ ਬੰਦ ਤੁਹਾਡੀ ਨਜ਼ਰ।
ਹਾਂਜੀ। ਜੀ।
ਮੁਲਕ ਬੇਗਾਨੇ ਖੋਰ ਜਵਾਨੀ, ਤੂੰ ਪਛਤਾਵੇਂਗਾ, ਤੂੰ ਪਛਤਾਵੇਂਗਾ।
ਹੂੰ
ਸਾਹ ਸਤ ਹੀਣ ਹੁਸਨ ਵੇ ਕਿਹੜੀ ਸਾਣ ਤੇ ਲਾਵੇਂਗਾ,
ਬਹੁਤ ਵਧੀਆ।
ਸਾਣ ਤੇ ਲਾਵੇਂਗਾ। ਕਰਜ਼ਦਾਰ ਮੈਂ ਤੇਰੇ ਕਿਹੜੇ ਰਿਣ ਦੀ ਰਹਿਨੀ ਆਂ, ਦੇਣਦਾਰ ਦੱਸ ਤੇਰੇ ਕਿਹੜੇ ਰਿਣ ਦੀ ਰਹਿਨੀ ਆਂ, ਰਿਣ ਦੀ ਰਹਿਨੀ ਆਂ।
ਬਹੁਤ ਅੱਛਾ, ਬਹੁਤ ਅੱਛਾ।
ਸਾਰੀ ਸਾਰੀ ਰਾਤ ਮੈਂ ਤਾਰੇ ਗਿਣਦੀ ਰਹਿਨੀ ਆਂ, ਤਾਰੇ ਗਿਣਦੀ ਰਹਿਨੀ ਆਂ।
ਗਿਣਦੀ ਬਹੁਤ ਵਧੀਆ।
ਅਹ ਗੀਤ ਦਾ ਅਗਲਾ ਬੰਦ ਜੀ। ਤੇਰੇ ਨਾਲ ਗੁਜ਼ਾਰੇ ਦਿਨ ਜਦ ਚੇਤੇ ਆ ਜਾਂਦੇ,
ਬਹੁਤ ਵਧੀਆ।
ਚੇਤੇ ਆ ਜਾਂਦੇ। ਸੌ ਤੇਰੀ ਪਰਦੇਸੀਆ ਵੇ ਭਰਮਾਂ ਵਿੱਚ ਪਾ ਜਾਂਦੇ, ਸੋਚੀ ਪਾ ਜਾਂਦੇ। ਲੱਗਦਾ ਜਿਵੇਂ ਪਰਾਉਣੀ ਮੈਂ ਪਲ ਛਿਣਦੀ ਰਹਿਨੀ ਆਂ, ਛਿਣਦੀ ਰਹਿਨੀ ਆਂ।
ਬਹੁਤ ਹੀ ਵਧੀਆ।
ਸਾਰੀ ਸਾਰੀ ਰਾਤ ਮੈਂ ਤਾਰੇ ਗਿਣਦੀ ਰਹਿਨੀ ਆਂ, ਤਾਰੇ ਗਿਣਦੀ ਰਹਿਨੀ ਆਂ।
ਬਹੁਤ ਵਧੀਆ, ਬਹੁਤ ਹੀ ਵਧੀਆ।
ਜੌਹਲ ਸਾਹਿਬ, ਗੀਤ ਦਾ ਆਖਰੀ ਬੰਦ, ਸਭ ਸ਼ਾਇਰ ਦੋਸਤਾਂ ਦੀ ਨਜ਼ਰ, ਸਰੋਤਿਆਂ ਦੀ ਨਜ਼ਰ।
ਅਰਸ਼ਾਦ।
ਤੂੰ ਕੀ ਜਾਣੇ ਬੇਦਰਦਾ ਕਿੰਜ ਵਕਤ ਲੰਘਾਵਾਂ ਮੈਂ, ਵਕਤ ਬਿਤਾਵਾਂ ਮੈਂ। ਕਾਲੀ ਕੋਇਲ ਵਾਂਗ ਰਾਤ ਦਿਨ ਬਿਰਹਾ ਗਾਵਾਂ ਮੈਂ, ਬਿਰਹਾ ਗਾਵਾਂ ਮੈਂ।
ਬਹੁਤ ਵਧੀਆ।
ਹਾਵਾਂ ਨਾਲ ਇਕਬਾਲ ਵਿਛੋੜਾ ਮਿਣਦੀ ਰਹਿਨੀ ਆਂ,
ਹੂੰ
ਹਾਏ ਹਾਵਾਂ ਨਾਲ ਇਕਬਾਲ ਵਿਛੋੜਾ ਮਿਣਦੀ ਰਹਿਨੀ ਆਂ, ਮਿਣਦੀ ਰਹਿਨੀ ਆਂ।
ਬਹੁਤ ਵਧੀਆ,
ਸਾਰੀ ਸਾਰੀ ਰਾਤ ਮੈਂ ਤਾਰੇ ਗਿਣਦੀ ਰਹਿਨੀ ਆਂ, ਤਾਰੇ ਗਿਣਦੀ ਰਹਿਨੀ ਆਂ, ਤਾਰੇ ਗਿਣਦੀ ਰਹਿਨੀ ਆਂ।
ਬਹੁਤ ਵਧੀਆ, ਬਹੁਤ ਵਧੀਆ ਕੰਵਰ ਜੀ, ਬਹੁਤ ਹੀ ਵਧੀਆ।
ਬਹੁਤ ਅੱਛਾ, ਬਹੁਤ
ਮਿਹਰਬਾਨੀ ਜੀ। ਔਰ ਹੁਣ ਮੈਂ ਸਮੇਂ ਦੀ ਨਜ਼ਾਕਤ ਨੂੰ ਵੇਖਦਾ ਹੋਇਆ ਅਮਰਜੀਤ ਕੌਰ ਅਮਰ ਨੂੰ ਬੇਨਤੀ ਕਰਾਂਗਾ ਕਿ ਚੁਣਿੰਦਾ ਦੋ ਤਿੰਨ ਸ਼ੇਰ ਸਰੋਤਿਆਂ ਦੇ ਰੂਬਰੂ ਕਰੋ। ਅਮਰਜੀਤ ਕੌਰ ਅਮਰ ਜੀ ਤੇ ਜੌਹਲ ਸਾਹਿਬ ਤੁਸੀਂ ਵੀ ਤਿਆਰ ਰਹੋ, ਇੱਕ ਅੱਧੀ ਛੋਟੀ ਜਿਹੀ ਨਜ਼ਮ ਤੁਹਾਡੇ ਕੋਲ ਵੀ ਸੁਣਾਂਗੇ।
ਜੀ ਜੀ ਜੀ, ਇਰਸ਼ਾਦ।
ਜੀ। ਸ਼ੇਰ ਕਿ ਇਸ਼ਕ ਮਸੀਹਾ ਨੈਣ ਸਮੁੰਦਰ,
ਹੂੰ
ਹੂੰ
ਇਸ਼ਕ ਮਸੀਹਾ ਨੈਣ ਸਮੁੰਦਰ, ਖੁੱਭਾ ਦਿਲ ਵਿੱਚ ਬਣ ਕੇ ਖੰਜਰ।
ਹੂੰ ਵਾਹ।
ਹੂੰ
ਸ਼ੇਰ ਕਿ ਫੁੱਲ ਉੱਗੇ ਪਰ ਸੜ ਗਏ ਸਾਰੇ, ਫੁੱਲ ਉੱਗੇ ਪਰ ਸੜ ਗਏ ਸਾਰੇ, ਧਰਤ ਨਹੀਂ ਬੇਦਰਦ ਸੀ ਅੰਬਰ।
ਹੂੰ ਹੂੰ
ਔਰ ਮਹਿਕ ਗੁਆਚੀ ਪੌਣ ਉਦਾਸੀ,
ਹੂੰ
ਬਹੁਤ ਅੱਛੇ, ਬਹੁਤ ਅੱਛੇ,
ਮਹਿਕ ਗੁਆਚੀ ਪੌਣ ਉਦਾਸੀ, ਕਿਸ ਵਰਕੇ ਤੇ ਲਿਖਾਂ ਇਹ ਮੰਜ਼ਰ।
ਹੂੰ ਹੂੰ
ਔਰ ਸ਼ੇਰ ਹੈ ਕਿ ਮੰਨਤ ਪੂਰੀ ਹੋਵੇ ਕਿੱਦਾਂ, ਮੰਨਤ ਪੂਰੀ ਹੋਵੇ ਕਿੱਦਾਂ, ਢਾਹ ਬੈਠੇ ਹੋ ਦਿਲ ਦਾ ਮੰਦਰ।
ਹੂੰ ਵਾਹ।
ਔਰ ਅੱਖ ਨਿਰਮੋਹੀ ਹੰਝ ਨਾ ਕੇਰੇ,
ਬਹੁਤ ਅੱਛੇ। ਹੂੰ
ਹੂੰ
ਅੱਖ ਨਿਰਮੋਹੀ ਹੰਝ ਨਾ ਕੇਰੇ, ਦਿਲ ਦੀ ਧਰਤੀ ਹੋ ਗਈ ਬੰਜਰ।
ਉਹੀ ਤੇਰੇ।
ਵਾਹ।
ਹੂੰ
ਔਰ ਮਹਿਕ ਹਵਾ ਫੁੱਲ ਤਿਤਲੀ ਦੇ ਬਿਨ, ਮਹਿਕ ਹਵਾ ਫੁੱਲ ਤਿਤਲੀ ਦੇ ਬਿਨ,
ਹੂੰ
ਹੂੰ
ਮਨ ਦੇ ਬਾਗ ਵੀ ਜਾਪਣ ਖੰਡਰ, ਮਨ ਦੇ ਬਾਗ ਵੀ ਜਾਪਣ ਖੰਡਰ।
ਵਾਹ
ਬਹੁਤ ਅੱਛੇ, ਬਹੁਤ ਹੀ ਅੱਛੇ, ਬਹੁਤ ਅੱਛੇ।
ਸ਼ੁਕਰੀਆ ਜੀ, ਸ਼ੁਕਰੀਆ।
ਵਾਹ, ਬਹੁਤ ਵਧੀਆ ਜੀ। ਔਰ ਹੁਣ ਮੈਂ ਦਾਵਤ ਸੁਖਨ ਦੇ ਰਿਹਾ ਡਾਕਟਰ ਉਮਿੰਦਰ ਜੌਹਲ ਜੀ ਨੂੰ, ਇੱਕ ਛੋਟੀ ਜਿਹੀ ਨਜ਼ਮ ਸਾਡੇ ਰੂਬਰੂ ਸਰੋਤਿਆਂ ਦੇ ਹੋਰ ਕਰੋ ਜੀ।
ਬਹੁਤ ਬਹੁਤ ਮਿਹਰਬਾਨੀ ਜੀ। ਇੱਕ ਹੋਰ ਕਵਿਤਾ ਲੈ ਕੇ ਹਾਜ਼ਰ ਹਾਂ। ਕਵਿਤਾ ਦਾ ਸਿਰਲੇਖ ਹੈ ਮੁਆਫੀਨਾਮਾ।
ਵਾਹ।
ਮੈਂ ਮੁਆਫੀ ਚਾਹੁੰਦਾ ਸਭ ਕਾਸੇ ਤੋਂ,
ਹੂੰ
ਮੈਂ ਮੁਆਫੀ ਚਾਹੁੰਦਾ ਸਭ ਕਾਸੇ ਤੋਂ, ਆਪਣੇ ਆਪ ਤੋਂ ਮਾਫੀ ਚਾਹੁੰਦਾ।
ਹੂੰ
ਹੂੰ
ਜੋ ਜੋ ਵੀ ਮੈਂ ਕਰ ਸਕਦਾ ਸਾਂ ਕਰ ਨਾ ਸਕਿਆ,
ਹੂੰ ਹੂੰ
ਹੂੰ ਮੈਂ ਕਰ ਸਕਦਾ ਸਾਂ, ਕਰ ਨਹੀਂ ਸਕਦਾ।
ਜੋ ਜੋ ਵੀ ਮੈਂ ਕਰ ਸਕਦਾ ਸਾਂ ਕਰ ਨਾ ਸਕਿਆ।
ਹੂੰ
ਸੁੱਖਾਂ ਦੀ ਘੋੜੀ ਤੇ ਚੜ੍ਹ ਕੇ ਕੀ ਇਹ ਪਾਇਆ, ਸੁੱਖਾਂ ਦੀ ਘੋੜੀ ਤੇ ਚੜ੍ਹ ਕੇ ਕੀ ਇਹ ਪਾਇਆ, ਸੁੱਖਾਂ ਦਾ ਮੈਂ ਆਪਣੇ ਅੰਗੀਂ ਲੇਪ ਚੜਾ ਕੇ ਸਾਰੀ ਉਮਰਾਂ ਹੀ ਸੁਸਤਾਇਆ।
ਹੂੰ ਹੂੰ ਵਾਹ। ਹੂੰ
ਹਾਂ
ਨਿੱਕੀਆਂ ਨਿੱਕੀਆਂ ਖੁਸ਼ੀਆਂ ਖਾਤਰ ਐਵੇਂ ਜੀਵਨ ਹੁਸਨ ਗਵਾਇਆ।
ਵਾਹ। ਵਾਹ।
ਹਾਂ ਹੂੰ
ਖਾਲੀ ਹੱਥੀਂ ਸੋਚ ਰਿਹਾ ਹਾਂ ਕੀ ਕੀ ਖੋਇਆ ਕੀ ਇਹ ਪਾਇਆ।
ਹੂੰ ਵਾਹ।
ਹੂੰ
ਮਿਹਨਤ ਦਾ ਮੈਂ ਦੀਪ ਜਗਾ ਕੇ ਧਰਤੀ ਦੀ ਸੀ ਹਿੱਕ ਤੇ ਧਰਨਾ,
ਹੂੰ ਹੂੰ
ਹੂੰ
ਮਿਹਨਤ ਦਾ ਮੈਂ ਦੀਪ ਜਗਾ ਕੇ ਧਰਤੀ ਦੀ ਸੀ ਹਿੱਕ ਤੇ ਧਰਨਾ, ਧਰਤੀ ਦਾ ਹਰ ਕਾਲਾ ਕੋਨਾ ਕਰਮਾਂ ਸੰਗ ਸੀ ਰੋਸ਼ਨ ਕਰਨਾ।
ਹੂੰ ਵਾਹ। ਹੂੰ ਵਾਹ ਵਾਹ।
ਆਹ
ਬਹੁਤ ਅੱਛਾ।
ਵਾਹ।
ਸੁੰਨੇ ਮਨਾਂ ਦੇ ਖਾਲੀਪਨ ਨੂੰ, ਸੁੰਨੇ ਮਨਾਂ ਦੇ ਖਾਲੀਪਨ ਨੂੰ ਸਾਂਝਾਂ ਦੇ ਅੰਮ੍ਰਿਤ ਨਾਲ ਭਰਨਾ, ਭਰ ਨਾ ਸਕਿਆ।
ਹੂੰ ਹੂੰ
ਮਾਫੀ ਚਾਹੁੰਦਾ ਜੋ ਜੋ ਵੀ ਮੈਂ ਕਰ ਸਕਦਾ ਸਾਂ ਕਰ ਨਾ ਸਕਿਆ।
ਵਾਹ। ਹੂੰ ਵਾਹ।
ਸੁੱਚੇ ਸੱਚੇ ਬਾਲ ਮਨਾਂ ਨੂੰ ਅਰਥਾਂ ਦਾ ਮੈਂ ਜਾਗ ਸੀ ਲਾਉਣਾ।
ਹੂੰ ਵਾਹ।
ਸੁੱਚੇ ਸੱਚੇ ਬਾਲ ਮਨਾਂ ਨੂੰ ਅਰਥਾਂ ਦਾ ਮੈਂ ਜਾਗ ਸੀ ਲਾਉਣਾ, ਮਾਨਵਤਾ ਦੀ ਸ਼ਾਹ ਰਗ ਦਾ ਮੈਂ ਬਾਲਾਂ ਨੂੰ ਸੀ ਪਾਠ ਪੜ੍ਹਾਉਣਾ।
ਬਾਲ ਮਨਾਂ ਨੂੰ। ਹੂੰ
ਆਹ
ਵਾਹ ਵਾਹ ਜੌਹਲ ਸਾਹਿਬ, ਬਹੁਤ ਪਿਆਰਾ।
ਕਿਆ ਬਾਤ।
ਸੁੱਚੇ ਸੱਚੇ ਬਾਲ ਮਨਾਂ ਨੂੰ ਅਰਥਾਂ ਦਾ ਮੈਂ ਜਾਗ ਸੀ ਲਾਉਣਾ, ਮਾਨਵਤਾ ਦੀ ਸ਼ਾਹ ਰਗ ਦਾ ਮੈਂ ਬਾਲਾਂ ਨੂੰ ਸੀ ਪਾਠ ਪੜ੍ਹਾਉਣਾ।
ਹੂੰ
ਸੁੱਖ ਸੁਪਨੇ ਦਾ ਭਵ ਸਾਗਰ ਪਰ ਤਰ ਨਾ ਸਕਿਆ।
ਹੂੰ ਹੂੰ
ਮਾਫੀ ਚਾਹੁੰਦਾ ਜੋ ਜੋ ਵੀ ਮੈਂ ਕਰ ਸਕਦਾ ਸਾਂ
ਵਾਹ
ਕਰ ਨਾ ਸਕੇ।
ਕਰ ਨਾ ਸਕਿਆ, ਮਾਫੀ ਚਾਹੁੰਦਾ।
ਵਾਹ।
ਔਰ ਮੈਂ ਇਸ Kavi Darbar ਦੇ ਹੁਣ ਫੇਰ ਕਰੀ ਸਿਖਰ ਔਰ ਉਹ ਅਰਥਾਂ 'ਚ ਸਿਖਰ ਸਿਖਰ ਜਿਹਨਾਂ ਅਰਥਾਂ 'ਚ ਅਸੀਂ ਚਾਹੁੰਦੇ ਹਾਂ ਵੀ ਕੰਵਰ ਜੀ ਕੁਛ ਹੋਰ ਜਿਹੜੀਆਂ ਆ ਉਹ ਗਜ਼ਲ ਦੇ ਸ਼ੇਰ ਸਾਡੇ ਨਾਲ ਸਾਂਝੇ ਕਰਨ। ਔਰ ਕੰਵਰ ਇਕਬਾਲ ਜੀ ਪ੍ਰਧਾਨ ਸਿਰਜਣਾਤਮਕ ਕੇਂਦਰ ਕਪੂਰਥਲਾ ਦੇ ਵੀ ਆ, ਇਸ ਤਰ੍ਹਾਂ ਦੇ Kavi Darbar ਉੱਥੇ ਵੀ ਅਸੀਂ ਮਾਣਦੇ ਰਹਿੰਦੇ ਹਾਂ ਔਰ ਉਹਨਾਂ ਦੀ ਸਰਗਰਮੀ, ਇਹਨਾਂ ਦੀ ਸਰਗਰਮੀ ਇਕੱਠੀ ਇੱਕ ਰੂਪ ਇੱਕ ਰੰਗ 'ਚ ਚੱਲਦੀ ਹੈ। ਕੰਵਰ ਇਕਬਾਲ ਜੀ, ਗਜ਼ਲ ਦੇ ਕੁਝ ਸ਼ੇਰ।
ਮਿਹਰਬਾਨੀ ਜੀ ਜੌਹਲ ਸਾਹਿਬ। ਗਜ਼ਲ ਦੇ ਚੰਦ ਸ਼ੇਰ ਬਾ ਤਰੰਨਮ ਆਪ ਜੀ ਦੀ ਨਜ਼ਰ, ਕਿਉਂਕਿ ਤਰੰਨਮ ਦੀ ਕਮੀ ਮੈਂ ਪੂਰੀ ਕਰ ਦੇਣੀ ਹੈ।
ਜੀ, ਅਰਸ਼ਾਦ।
ਜੌਹਲ ਸਾਹਿਬ ਨਜ਼ਮ ਦੇ ਮਾਸਟਰ ਨੇ ਤੇ ਸਾਡੀ ਪਿਆਰੀ ਸ਼ਾਇਰਾ ਅਮਰਜੀਤ ਕੌਰ ਅਮਰ ਗਜ਼ਲ ਦੀ ਮਾਸਟਰ ਹੈ, ਤੇ ਸਾਡੇ ਕਾਠਗੜ੍ਹ ਤੋਂ ਜਿਹੜੇ ਨੌਜਵਾਨ ਸ਼ਾਇਰ ਆਏ ਨੇ ਉਹ ਵੀ ਗਜ਼ਲ ਦੀ ਸ਼ਾਇਰੀ ਕਹਿੰਦੇ ਨੇ, ਤੇ ਮੈਂ ਗਜ਼ਲ ਦੇ ਚੰਦ ਸ਼ੇਰ ਬਾ ਤਰੰਨਮ ਆਪ ਜੀ ਦੀ ਨਜ਼ਰ ਕਰ ਰਿਹਾ।
ਅਰਸ਼ਾਦ।
ਕਦੇ ਕਦੇ ਕੋਈ ਬੁਲਾਵਾ ਦਾ
ਬਹੁਤ ਅੱਛਾ, ਬਹੁਤ ਅੱਛਾ।
ਸੱਜਣਾ ਵੱਲੋਂ ਆ ਜਾਂਦਾ ਏ,
ਹੂੰ
ਕਦੇ ਕਦੇ ਕੋਈ ਬੁਲਾਵਾ ਦਾ ਸੱਜਣਾ ਵੱਲੋਂ ਆ ਜਾਂਦਾ ਏ। ਮੇਰੇ ਮਨ ਦੀ ਮੌਲ ਸਰੀ ਨੂੰ ਹੋਰ ਜ਼ਰਾ ਮਹਿਕਾ ਜਾਂਦਾ ਏ।
ਕਹਾ ਜਾਂਦਾ ਹੈ। ਬਹੁਤ ਵਧੀਆ।
ਬਹੁਤ ਅੱਛਾ।
ਮਿਹਰਬਾਨੀ ਜੌਹਲ ਸਾਹਿਬ। ਮੇਰੇ ਮਨ ਦੀ ਮੌਲ ਸਰੀ ਨੂੰ ਹੋਰ ਜ਼ਰਾ ਮਹਿਕਾ ਜਾਂਦਾ ਏ।
ਆਸ ਦੀ ਮਮਟੀ ਤੇ ਜੋ ਬਲਦਾ, ਉਸ ਚੋਂ ਮੁਖੀਏ ਦੀਵੇ ਦੇ ਵਿੱਚ।
ਹੂੰ ਆਹੇ, ਬਹੁਤ ਹੀ
ਮਿਹਰਬਾਨੀ ਜੀ। ਆਸ ਦੀ ਮਮਟੀ ਤੇ ਜੋ ਬਲਦਾ, ਉਸ ਚੋਂ ਮੁਖੀਏ ਦੀਵੇ ਦੇ ਵਿੱਚ।
ਹੂੰ
ਚਿਰੀ ਵਿਛੁੰਨਾ ਮਹਿਰਮ ਮੇਰਾ,
ਹੂੰ
ਰੱਬ ਜਾਣੇ ਕੀ ਪਾ
ਆ ਜਾਂਦਾ ਹੈ।
ਹੂੰ
ਜਾਂਦਾ ਏ।
ਬਹੁਤ ਵਧੀਆ, ਬਹੁਤ ਵਧੀਆ।
ਮੇਰੇ ਮਨ ਦੀ ਮੌਲ ਸਰੀ ਨੂੰ ਹੋਰ ਜ਼ਰਾ ਮਹਿਕਾ ਜਾਂਦਾ ਏ।
ਮਹਿਕਾ ਜਾਂਦਾ ਹੈ। ਹੂੰ
ਇਲਮ ਨਹੀਂ ਸੀ ਇਸ਼ਕ ਚਨਾ ਵਿੱਚ, ਡੁੱਬਣਾ ਥਲ ਵਿੱਚ ਭੁੱਜਣਾ ਪੈਂਦਾ ਹੈ।
ਬਹੁਤ ਅੱਛਾ, ਬਹੁਤ ਵਧੀਆ। ਹਾਏ ਹਾਏ,
ਹੂੰ ਹੂੰ
ਮਿਹਰਬਾਨੀ ਜੌਹਲ ਸਾਹਿਬ।
ਬਹੁਤ ਹੀ ਵਧੀਆ।
ਇਲਮ ਨਹੀਂ ਸੀ ਇਸ਼ਕ ਚਨਾ ਵਿੱਚ, ਡੁੱਬਣਾ ਥਲ ਵਿੱਚ ਭੁੱਜਣਾ ਪੈਂਦਾ ਹੈ।
ਪੈਂਦਾ ਹੈ। ਹਾਏ ਹਾਏ, ਬਹੁਤ ਵਧੀਆ।
ਹਿੱਕ ਚੋਂ ਸਾਹ ਮਨਫੀ ਹੋ ਜਾਂਦੇ, ਜਿਸਮ ਜਿਵੇਂ ਪਥਰਾ ਜਾਂਦਾ ਏ।
ਜਾਂਦਾ ਹੈ। ਬਹੁਤ ਵਧੀਆ, ਬਹੁਤ ਹੀ ਵਧੀਆ।
ਮੇਰੇ ਮਨ ਦੀ ਮੌਲ ਸਰੀ ਨੂੰ ਹੋਰ ਜ਼ਰਾ ਮਹਿਕਾ ਜਾਂਦਾ ਏ।
ਮਹਿਕਾ ਜਾਂਦਾ ਹੈ।
ਸੰਘਣੇ ਰੁੱਖਾਂ ਦੇ ਝੁੰਡ ਹੇਠੋਂ ਵਹਿੰਦੇ ਵਹਿਣ ਮਿਲਾਪਾਂ ਵਾਲੇ, ਸੰਘਣੇ ਰੁੱਖਾਂ ਦੇ ਝੁੰਡ ਹੇਠੋਂ ਵਹਿੰਦੇ ਵਹਿਣ ਮਿਲਾਪਾਂ ਵਾਲੇ, ਫੇਰ ਝੁਣ ਚੁਣੀ ਲਾ ਦਿੰਦੇ ਨੇ,
ਹੂੰ ਹੂੰ ਫੇਰ ਚੁਣ ਚੁਣੀ ਲਾ ਦਿੰਦੇ ਨੇ। ਬਹੁਤ ਵਧੀਆ।
ਚਿੱਤ ਉਵੇਂ ਲਰਜ਼ਾ ਜਾਂਦਾ
ਆ ਜਾਂਦਾ ਹੈ।
ਹੂੰ ਬਹੁਤ।
ਏ। ਮੇਰੇ ਮਨ ਦੀ ਮੌਲ ਸਰੀ ਨੂੰ ਹੋਰ ਜ਼ਰਾ ਮਹਿਕਾ ਜਾਂਦਾ ਏ।
ਬਹੁਤ ਬਹੁਤ ਵਧੀਆ।
ਪਿਆਰੇ ਸਰੋਤਿਆਂ ਦੀ ਨਜ਼ਰ ਇੱਕ Kavi Darbar Doordarshan ਜਲੰਧਰ ਵੱਲੋਂ ਪੇਸ਼ ਹੋ ਰਿਹਾ ਸੀ ਔਰ ਮੇਰੇ ਸਾਥੀ ਡਾਕਟਰ ਉਮਿੰਦਰ ਜੌਹਲ ਜੀ, ਅਮਰਜੀਤ ਕੌਰ ਅਮਰ ਜੀ ਔਰ ਅਨੀ ਕਾਠਗੜ੍ਹ ਜੀ ਤੇ ਮੈਂ ਤੁਹਾਡਾ ਕੰਵਰ ਇਕਬਾਲ ਸਿੰਘ ਤਹਿ ਦਿਲੋਂ ਤੁਹਾਡਾ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।